Live punjabi TV ਤੇ ਆਪਾਂ ਇਸ ਸਮੇਂ ਇੱਕ ਅਹਿਮ ਖਬਰ ਦੀ ਗੱਲ ਕਰਨੀ ਹੈ। ਖਬਰ ਇਹ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲकांड ਦੇ ਵਿੱਚ ਸ਼ੂਟਰ ਜਗਰੂਪ ਰੂਪਾ ਦੇ ਭਰਾ ਜੁਗਰਾਜ ਕਤਲ ਹੋਇਆ, ਲੇਕਿਨ ਉਹ ਕਤਲ ਜੋ ਜੁਗਰਾਜ ਦਾ ਹੋਇਆ, ਕਿ ਉਹ ਜਗਰੂਪ ਰੂਪਾ ਦਾ ਭਰਾ ਸੀ ਜਾਂ ਨਹੀਂ ਸੀ, ਇਸ ਬਾਰੇ ਗੱਲ ਕਰਨੀ ਹੈ, ਕਿਉਂਕਿ ਬਹੁਤ ਜ਼ਿਆਦਾ ਚੈਨਲ ਵੱਲੋਂ ਅੱਜ View ਦੀ ਖਾਤਰ ਇਹ ਖਬਰ ਨੂੰ ਸਿੱਧੂ ਮੂਸੇਵਾਲੇ ਦੇ ਨਾਮ ਦੇ ਨਾਲ ਜੋੜ ਕੇ ਦਿਖਾਇਆ ਗਿਆ। ਲੇਕਿਨ ਸੱਚਾਈ ਇਹ ਹੈ ਕਿ ਜੁਗਰਾਜ ਜੋ ਹੈ ਉਹ ਜਗਰੂਪ ਦਾ ਭਰਾ ਸੀ, ਲੇਕਿਨ ਉਹ ਜਗਰੂਪ ਜਿੰਦਾ ਹੈ, ਉਹ ਜੇਲ੍ਹ ਦੇ ਵਿੱਚ ਹੈ। ਉਹ ਜਗਰੂਪ ਰੂਪਾ ਨਹੀਂ ਹੈ, ਉਹ ਜਗਰੂਪ ਜੋਗਾ ਹੈ, ਜੋ ਇੱਕ 4 ਕਿਲੋ ਹੀਰੋਇਨ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਤੇ ਉਸ ਦੇ ਭਰਾ ਜੁਗਰਾਜ ਦਾ ਅੱਜ ਤਿੰਨ ਨੌਜਵਾਨਾਂ ਵੱਲੋਂ ਕਤਲ ਕਰ ਦਿੱਤਾ ਗਿਆ। ਇਸ ਕਤਲ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਪਿੰਡ ਦੇ ਵਿੱਚ ਹੀ ਕਤਲ ਕੀਤਾ ਗਿਆ ਔਰ ਉਹ ਆਪਣੀ ਜਾਨ ਦੀ ਭੀਖ ਮੰਗਦਾ ਰਿਹਾ, ਲੇਕਿਨ ਇਸ ਦੌਰਾਨ ਉਹ ਤਿੰਨ ਨੌਜਵਾਨਾਂ ਵੱਲੋਂ ਨਿਸ਼ਾਨਾ ਵਿੰਨ੍ਹ ਕੇ ਜੁਗਰਾਜ ਜੋ ਹੈ ਉਹਦਾ ਕਤਲ ਕਰ ਦਿੱਤਾ ਗਿਆ। 4 ਮਹੀਨੇ ਪਹਿਲਾਂ ਹੀ ਜਿਹੜਾ ਉਹਦਾ ਵਿਆਹ ਹੋਇਆ ਸੀ, ਲੇਕਿਨ ਉਹ ਜਗਰੂਪ ਰੂਪਾ ਜੋ ਸਿੱਧੂ ਮੂਸੇਵਾਲੇ ਦਾ ਕਾਤਲ ਸੀ, ਉਹਦਾ ਭਰਾ ਨਹੀਂ ਸੀ, ਜਿਹਦੀ ਪੁਸ਼ਟੀ ਜਿਹੜੀ ਹੈ ਉਹਦੇ ਪਰਿਵਾਰ ਵੱਲੋਂ ਵੀ ਕੀਤੀ ਗਈ ਹੈ ਔਰ ਇਹਦੀ ਪੁਸ਼ਟੀ ਜਿਹੜੀ ਪੁਲਿਸ ਵੱਲੋਂ ਕੀਤੀ ਗਈ ਹੈ ਕਿ ਉਹਦਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਜਾਂ ਉਹਦੇ ਕਾਤਲ ਜਗਰੂਪ ਰੂਪਾ ਨਾਲ ਕੋਈ ਲੈਣਾ ਦੇਣਾ ਸੀ। ਹਾਲਾਂਕਿ ਬੰਬੀਹਾ ਜੋ ਗਰੁੱਪ ਹੈ ਉਹਦੇ ਵੱਲੋਂ ਇਹ ਕਤਲ ਦੀ ਜ਼ਿੰਮੇਵਾਰੀ ਲਈ ਗਈ। ਉਹ ਦਾਅਵਾ ਕੁਝ ਹੋਰ ਕੀਤਾ ਗਿਆ ਕਿ ਉਹਨਾਂ ਦੇ ਕਿਸੇ ਵਿਅਕਤੀ ਦਾ ਜਿਹੜਾ ਕਤਲ ਦੇ ਵਿੱਚ ਇਸ ਵਿਅਕਤੀ ਵੱਲੋਂ ਰੇਕੀ ਕੀਤੀ ਗਈ ਸੀ, ਕਿ ਜੁਗਰਾਜ ਵੱਲੋਂ ਰੇਕੀ ਕੀਤੀ ਗਈ ਸੀ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜੋ ਸੱਚਾਈ ਹੈ, ਜੋ ਅਜੇ ਤੱਕ ਗੱਲ ਸਾਹਮਣੇ ਆਈ ਹੈ, ਉਹ ਗੱਲ ਕਰਨ ਲਈ ਆਪਾਂ ਮੇਰੇ ਸਹਿਯੋਗੀ ਜੋ ਸਾਡੇ Live punjabi tv ਦੇ ਸਹਿਯੋਗੀ ਨੇ ਮਾਨਵ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਮਾਨਵ, ਅੱਜ ਜੁਗਰਾਜ ਦਾ ਕਤਲ ਹੁੰਦਾ ਮਜੀਠਾ ਹਲਕੇ ਦੇ ਵਿੱਚ, ਕਿਆ ਕਈ ਚੈਨਲ ਇਹ ਦਿਖਾਇਆ ਗਿਆ ਕਿ ਇਹ ਉਹ ਜਗਰੂਪ ਰੂਪਾ ਜੋ ਮੂਸੇਵਾਲ ਦੇ ਕਤਲकांड ਦੇ ਵਿੱਚ ਸ਼ੂਟਰ ਸੀ, ਉਹਦਾ ਭਰਾ ਸੀ। ਕੀ ਸੱਚਾਈ ਕੀ ਹੈ ਇਸ ਮਾਮਲੇ ਦੀ? ਮਾਨਵ, ਇਹਦੇ ਵਿੱਚ ਇੱਕ ਇਹ ਜਾਣਕਾਰੀ ਮੈਨੂੰ ਦਈਓ ਕਿ ਇਹ ਜੋ ਭਰਾ ਜੁਗਰਾਜ ਦਾ ਜੋ ਭਰਾ ਜਗਰੂਪ ਜੋਗਾ ਹੈ ਨਾ, ਇਹ ਜਗਰੂਪ ਰੂਪਾ ਨਹੀਂ ਹੈ।
ਜੀ ਬਿਲਕੁਲ, ਇਹ ਜਗਰੂਪ ਸਿੰਘ ਜੋਗਾ ਜਿਹੜਾ ਹੈ ਜੇਲ੍ਹ ਦੇ ਵਿੱਚ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਕਈ ਸਾਲ ਹੋ ਚੁੱਕੇ ਨੇ ਉਹਨੂੰ ਜੇਲ੍ਹ ਦੇ ਵਿੱਚ ਹੈ, ਮਗਰ ਹੁਣ ਜਿਹੜੀ ਕੜੀ ਜਿਹੜੀ ਹੈ ਕਈ ਚੈਨਲਾਂ ਵੱਲੋਂ ਜੋੜੀ ਗਈ ਹੈ, ਕਿਉਂਕਿ ਅਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਵੀ ਇੱਕ ਪੋਸਟ ਪਾਉਂਦੀ ਹੈ ਤਾਂ ਉਸ ਵਿੱਚ ਕਿਹਾ ਜਾਂਦਾ ਕਿ ਕਈ ਮਾਮਲਿਆਂ ਦੇ ਵਿੱਚ ਇਸ ਦਾ ਨਾਮ ਜਿਹੜਾ ਹੈ ਇਨਵੋਲਵ ਸੀ, ਇਸ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਮੈਂ ਇੱਕ ਵਾਰ ਪੋਸਟ ਵੀ ਸਾਂਝੀ ਕਰ ਦੇਣਾ ਚਾਹੁੰਦਾ, ਜਿਸ ਤਰ੍ਹਾਂ ਕਿ ਪੋਸਟ ਦੇ ਵਿੱਚ ਲਿਖਿਆ ਗਿਆ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਆ ਜੋ ਚਨਕੇ ਪਿੰਡ ਯੁਗਰਾਜ ਸਿੰਘ ਅਲਾਇੰਸ ਤੋਤਾ ਦਾ ਕਤਲ ਹੋਇਆ ਹੈ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਵੱਲ ਮੁਹੱਬਤ ਰੰਧਾਵਾ ਤੇ ਕੌਂਸਲ ਚੌਧਰੀ ਰਹਿੰਦੇ ਹਾਂ। ਇਸ ਦੇ ਨਾਲ ਜੱਗੂ ਖੋਤੀ ਦੇ ਕਹਿਣ ਤੇ ਸਾਡੇ ਭਰਾ ਗੋਰੇ ਵਾਰੀਅਰ ਦੇ ਕਤਲ ਦੇ ਵਿੱਚ ਰੈਕੀ ਕਰਵਾਈ ਸੀ ਤੇ ਜੱਗੂ ਖੋਤੀ ਦੇ ਕਹਿਣ ਤੇ ਸਾਡੇ ਭਰਾਵਾਂ ਦੇ ਖਿਲਾਫ ਪ੍ਰਧਾਨਗੀ ਕਰਵਾਈ। ਬਾਕੀ ਜੋ ਲੀਰਾਂ ਪਿੱਛੇ ਰਹਿ ਕੇ ਭੌਂਕਦੀਆਂ ਨੇ ਉਹ ਵੀ ਤਿਆਰ ਰਹਿਣ, ਸਾਡਾ ਧਿਆਨ ਸਾਰਿਆਂ ਵੱਲ ਹੈ। ਇਹ ਕੜੀ ਅਲੱਗ ਜੁੜਦੀ ਪਈ ਹੈ, ਮਗਰ ਇਸ ਦੇ ਵਿੱਚ ਸੱਚਾਈ ਹੈ ਜਾਂ ਨਹੀਂ ਹੈ, ਸਾਡਾ Live punjabi tv ਇਸ ਦੀ ਪੋਸਟ ਦੀ ਜਿਹੜੀ ਪੁਸ਼ਟੀ ਹੈ ਨਹੀਂ ਕਰਦਾ। ਮਗਰ ਇੱਕ ਜੋ ਅਸੀਂ ਮੇਨ ਪੁਆਇੰਟ ਦੀ ਗੱਲ ਕਰੀਏ ਕਿ ਨਾਮ ਜਿਹੜਾ ਜਗਰੂਪ ਸਿੰਘ ਯੋਗਾ ਦੇ ਨਾਲ ਜੋੜਿਆ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਦੇ ਵਿੱਚ ਇਸ ਦੇ ਭਰਾ ਦਾ ਜਿਹੜਾ ਨਾਮ ਸੀ, ਇਸ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਹ ਗਲਤ ਹੈ। ਤੇ ਇਹ Live punjabi tv ਵੱਲੋਂ ਪੂਰਾ ਪੁਸ਼ਟੀ ਕੀਤੀ ਗਈ ਹੈ। ਗਰਾਊਂਡ ਜ਼ੀਰੋ ਤੋਂ ਉਸਦੇ ਪਰਿਵਾਰ ਨਾਲ ਗੱਲਬਾਤ ਕਰਕੇ ਵੀ ਇਹ ਪੂਰੀ ਜਾਣਕਾਰੀ ਜਿਹੜੀ ਹੈ ਹਾਸਲ ਕੀਤੀ ਗਈ ਹੈ। ਜੀ।
ਜੀ, ਤੇ ਇਹਦੇ ਵਿੱਚ ਤੁਹਾਡੀ ਜਿਵੇਂ ਆਪਣੀ ਸ਼ਾਮੀ ਵੀ ਗੱਲ ਹੁੰਦੀ ਸੀਗੀ, ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਸੀ, ਕਿਉਂਕਿ ਮਾਮਲਾ ਸੈਂਸਿਟਿਵ ਸੀ ਨਾ ਕਿ ਜਦੋਂ ਸਿੱਧੂ ਮੂਸੇਵਾਲਾ ਦਾ ਨਾਮ ਆਉਂਦਾ ਹੈ ਤਾਂ ਇੱਕ ਪੰਜਾਬ ਦੇ ਵਿੱਚ ਇੱਕ ਵੱਡੇ ਸਿੰਗਰ ਦੇ ਕਤਲ ਦੀ ਗੱਲ ਦੀ ਸ਼ੁਰੂ ਹੋ ਜਾਂਦੀ ਹੈ ਕਿ ਉਹਦਾ ਕਤਲ ਹੋਇਆ ਸੀ। ਹੁਣ ਜਗਰੂਪ ਰੂਪਾ ਦਾ ਨਾਮ ਆ ਗਿਆ, ਕਹਿੰਦੇ ਉਹਦੇ ਭਰਾ ਦਾ ਕਤਲ ਹੋਇਆ, ਤਾਂ ਤੁਹਾਡੀ ਪੁਲਿਸ ਨਾਲ ਵੀ ਗੱਲ ਹੋਈ ਸੀਗੀ, ਤਾਂ ਪੁਲਿਸ ਦੇ ਜੋ ਐਸਐਸਪੀ ਨੇ ਉਹਨਾਂ ਨੇ ਤੁਹਾਨੂੰ ਕੀ ਜਵਾਬ ਦਿੱਤਾ ਸੀ ਇਸ ਬਾਰੇ?
ਸਰ, ਜਦੋਂ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਹੁਣਾਂ ਨਾਲ ਸਾਡੀ ਗੱਲਬਾਤ ਹੁੰਦੀ ਤਾਂ ਉਹਨਾਂ ਕੋਲੋਂ ਜਾਣਕਾਰੀ ਹਾਸਲ ਕੀਤੀ ਗਈ। ਅਸਲ ਦੇ ਵਿੱਚ ਜੋ ਇਨਾਮ ਲੱਗ ਰਹੇ ਨੇ ਸਿੱਧੂ ਮੂਸੇਵਾਲੇ ਕਤਲ ਮਾਮਲੇ ਦੇ ਵਿੱਚ, ਇਸ ਦੇ ਵਿੱਚ ਸੱਚਾਈ ਕੀ? ਉਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਸੀ ਕਿ ਇਸ ਮਾਮਲੇ ਨਾਲ ਕੋਈ ਵੀ ਲਿੰਕ ਨਹੀਂ ਹੈ, ਸਿੱਧੂ ਮੂਸੇਵਾਲੇ ਦੇ ਮਾਮਲੇ ਨਾਲ ਕੋਈ ਵੀ ਲਿੰਕ ਨਹੀਂ ਹੈ। ਇਸ ਦੇ ਨਾਲ ਦੀ ਗੱਲ ਕੀਤੀ ਜਾਵੇ, ਇਸ ਦਾ ਬ੍ਰਦਰ ਜ਼ਰੂਰ ਹੈ, ਮਗਰ ਉਹ ਜੇਲ੍ਹ ਦੇ ਵਿੱਚ ਹੈਗਾ ਇਸ ਮੌਕੇ, ਕਿਉਂਕਿ ਜੇਲ੍ਹ ਦੇ ਵਿੱਚ ਕਿਸੇ ਹੈਰੋਇਨ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਉਸ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਮਗਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਨਾਲ ਹੀ ਸਿੱਧੂ ਮੂਸੇਵਾਲੇ ਦੇ ਨਾਲ ਜੁੜਦੀ ਹੋਈ ਕੜੀ ਜਿਹੜੀ, ਜਦੋਂ ਅਸੀਂ ਸਵਾਲ ਕੀਤਾ ਕਿ ਇਹ ਸਿੱਧੂ ਮੂਸੇਵਾਲੇ ਨਾਲ ਕੜੀ ਜੁੜਦੀ ਹੈ, ਤਾਂ ਉਹਨਾਂ ਦਾ ਸਾਫ਼ ਕਹਿਣਾ ਸੀ ਕਿ ਕੋਈ ਵੀ ਕੜੀ ਜਿਹੜੀ ਹੈ ਸਿੱਧੂ ਮੂਸੇਵਾਲੇ ਨਾਲ ਨਹੀਂ ਜੁੜਦੀ।
ਚਲੋ ਠੀਕ ਹੈ ਮਾਨਵ, ਤਾਂ ਕੋਸ਼ਿਸ਼ ਕਰਿਓ ਕਿ ਕੱਲ ਆਪਾਂ ਪਰਿਵਾਰ ਦੇ ਨਾਲ ਵੀ ਇਸ ਟੌਪਿਕ ਦੇ ਉੱਪਰ ਗੱਲ ਕਰ ਸਕੀਏ, ਉਹ ਜੋ ਸਹੀ ਖਬਰ ਹੈ ਉਹ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ।
ਜੀ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਜਿਵੇਂ ਸਾਡੇ ਪੱਤਰਕਾਰ ਨੇ ਮਾਨਵ ਅੰਮ੍ਰਿਤਸਰ ਤੋਂ Live punjabi TV ਦੇ ਰਾਹੀਂ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਜੋ ਸ਼ੂਟਰ ਸੀਗਾ ਜਗਰੂਪ ਰੂਪਾ ਔਰ ਜੁਗਰਾਜ, ਇਹ ਦੋਨਾਂ ਦਾ ਕੋਈ ਲਿੰਕ ਨਹੀਂ ਹੈ। ਜੁਗਰਾਜ ਦਾ ਭਰਾ ਜ਼ਰੂਰ ਜਗਰੂਪ ਜੋਗਾ ਹੈ, ਜੋ ਜੇਲ੍ਹ ਦੇ ਵਿੱਚ ਬੰਦ ਹੈ, 4 ਕਿਲੋ ਹੀਰਨ ਦੇ ਮਾਮਲੇ 'ਚ ਬੰਦ ਹੈ, ਲੇਕਿਨ ਜਗਰੂਪ ਰੂਪਾ ਜੋ ਮੂਸੇਵਾਲਾ ਦਾ ਭਰਾ ਹੈ ਉਹਨਾਂ ਕੋਈ ਲੈਣਾ ਨਹੀਂ। ਹਾਲਾਂਕਿ ਬਹੁਤ ਚੈਨਲ ਨੇ ਜੋ ਖਬਰਾਂ ਚਲਾਈਆਂ ਨੇ, ਜਲਦਬਾਜ਼ੀ ਦੇ ਵਿੱਚ View ਦੀ ਖਾਤਰ ਮੂਸੇਵਾਲਾ ਦਾ ਨਾਮ ਜੋੜ ਕੇ ਚਲਾ ਦਿੱਤੀ ਹੈ, ਲੇਕਿਨ ਸੱਚਾਈ ਇਹ ਨਹੀਂ ਹੈ। ਤਾਂ ਕੋਸ਼ਿਸ਼ ਇਹੀ ਹੈ ਕਿ ਤੁਹਾਡੇ ਸਾਹਮਣੇ ਜੋ ਸੱਚਾਈ ਰੱਖੀ ਜਾਵੇ। ਤਾਂ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੋਸ਼ਿਸ਼ ਕਰਾਂਗੇ ਕੱਲ੍ਹ ਅਸੀਂ ਪਰਿਵਾਰ ਦੇ ਨਾਲ ਵੀ ਗੱਲ ਕਰ ਸਕੀਏ ਔਰ ਪਰਿਵਾਰ ਦੇ ਜੋ ਬਿਆਨ ਆ ਉਹ ਵੀ ਤੁਹਾਡੇ ਤੱਕ ਪਹੁੰਚਾ ਸਕੀਏ। ਧੰਨਵਾਦ।